ਸਤਿ ਸ਼੍ਰੀ ਅਕਾਲ, ਸਵਾਗਤ ਸਭ ਸਤਿਕਾਰਤ ਸੱਜਣਾ ਦਾ ਜੋ ਇਸ ਵਕਤ ਜੁੜੇ ਨੇ ਟਿਵਾਣਾ ਟੀਵੀ ਤੇ ਰੇਡੀਓ ਪ੍ਰੋਗਰਾਮ ਦੇ ਨਾਲ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana ਤੇ ਆਪਣੇ ਨਾਲ ਦੇਸ਼ ਦੀ ਰਾਜਧਾਨੀ ਦਿੱਲੀਓਂ ਉੱਘੇ ਸਿੱਖ ਆਗੂ, ਦਿੱਲੀ ਕਮੇਟੀ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਵਾਬਸਤਾ ਸਾਹਿਬ ਪਰਮਜੀਤ ਸਿੰਘ ਸਰਨਾ ਸਾਹਿਬ ਜੁੜੇ ਨੇ। ਸਰਨਾ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਨਾਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰਨਾ ਸਾਹਿਬ। ਜਿਸ ਤਰ੍ਹਾਂ ਦੇਸ਼ ਦੀ ਮਾਇਨਾਜ਼ ਹਸਤੀ, ਸਿੱਖ ਪੰਥ ਜਾਂ ਖਾਸ ਕਰਕੇ ਸਿੱਖ ਸਮਾਜ ਦੇ ਉੱਘੇ ਆਗੂ, ਵਿਸ਼ਵ ਭਰ ਤੇ ਚਰਚਿਤ ਸ਼ਖਸੀਅਤ ਸਰਦਾਰ ਮਨਮੋਹਨ ਸਿੰਘ ਜ਼ਿੰਦਗੀ ਤੇ ਸਾਰਿਆਂ ਦਾ ਮਨ ਮੋਹ ਕੇ ਰੁਖਸਤ ਹੋ ਗਏ ਨੇ, ਪਰ ਉਸ ਦੌਰਾਨ ਬਹੁਤ ਸਾਰੇ ਵਿਵਾਦ ਖਾਸ ਕਰਕੇ ਜੁੜ ਗਏ ਨੇ ਉਹਨਾਂ ਦੀ ਰੁਖਸਤ ਕੀਤੇ। ਜਿਸ ਤਰ੍ਹਾਂ ਦੇਸ਼ ਦੀ ਸੱਤਾਧਾਰੀ ਪਾਰਟੀ ਆਪਣੀਆਂ ਕੁਝ ਜ਼ਿੰਮੇਵਾਰੀਆਂ ਤੋਂ ਕੁਤਾਹੀ ਕਰ ਗਈ ਹੈ, ਖਾਸ ਕਰਕੇ ਉਹਨਾਂ ਦੇ ਸੰਸਕਾਰ ਜਾਂ ਉਹਨਾਂ ਦੀਆਂ ਭਾਵਨਾਵਾਂ ਤੇ ਫੁੱਲ ਨਹੀਂ ਚੜ੍ਹਾ ਸਕੀ, ਖਾਸ ਕਰਕੇ ਉਹਨਾਂ ਦੇ ਸੰਸਕਾਰ ਦੀ ਸਮਾਰਕ ਦੀ ਜਗ੍ਹਾ ਦੇ ਮੁਤਲਕ। ਨਿਗਮ ਬੋਧ ਘਾਟ ਦੇ ਵਿੱਚ ਉਹਨਾਂ ਦਾ ਸੰਸਕਾਰ ਹੋਇਆ, ਪਰ ਜਿਹੜੀ ਡਾਕਟਰ ਪਿਆਰੇ ਲਾਲ ਗਰਗ ਵੀ ਜ਼ਿਕਰ ਕਰ ਰਹੇ ਸੀ ਕਿ ਜਿਹੜੀ ਸਭ ਤੋਂ ਬਿਹਤਰ ਗੱਲ ਇਸ ਦੇ ਵਿੱਚ, ਚਲੋ ਜੋ ਹੋਇਆ ਠੀਕ ਹੋਇਆ, ਅੱਛਾ ਇਹ ਹੋਇਆ ਕਿ ਫਿਰ ਵੀ ਉਹ ਨਿਬ ਨਿਗਮ ਬੋਧ ਘਾਟ ਜਿੱਥੇ ਆਮ ਲੋਕਾਂ ਲਈ ਸੰਸਕਾਰ ਹੁੰਦਾ, ਉਸ ਜਗ੍ਹਾ ਉਹ ਅੱਜ ਵੀ ਰਾਜ ਘਾਟ ਦੇ ਵਿੱਚ ਸੰਸਕਾਰ ਨਾ ਹੋ ਕੇ ਆਮ ਲੋਕਾਂ ਵਾਲੀ ਜਗ੍ਹਾ ਤੇ ਹੀ ਸੰਸਕਾਰ ਹੋ ਗਏ। ਇੱਕ ਤਕਰੀਬਨ ਲੋਕਾਈ ਦੀ ਗੱਲ ਕਰ ਗਏ, ਸੰਗਤ ਦੀ ਗੱਲ ਕਰ ਗਏ, ਪਰ ਫਿਰ ਵੀ ਇੱਕ ਪ੍ਰੋਟੋਕੋਲ ਹੈ ਕਿ ਰਾਜ ਘਾਟ ਦੇ ਵਿੱਚ ਹੀ ਇਹਨਾਂ ਮਹਾਨ ਸ਼ਖਸੀਅਤਾਂ ਦਾ ਸੰਸਕਾਰ ਹੁੰਦਾ ਹੈ ਤੇ ਸਮਾਰਕ ਬਣਦੇ ਨੇ। ਕੀ ਕਾਰਨ ਤੁਸੀਂ ਸਮਝਦੇ ਹੋ ਕਿ ਦੇਸ਼ ਦੀ ਸੱਤਾਧਾਰੀ ਪਾਰਟੀ, ਮੋਦੀ ਸਾਹਿਬ ਇਹ ਮੌਕਾ ਜਿਹੜਾ ਹੈਗਾ ਕਿਸੇ ਤਰੀਕੇ ਨਾਲ ਕੈਸ਼ ਕਰ ਗਏ ਨੇ ਜਾਂ ਕੁਤਾਹੀ ਕਰ ਗਏ ਨੇ ਜੋ ਉਹਨਾਂ ਦੀ ਸਮਾਰਕ ਦੀ ਜਗ੍ਹਾ ਜਾਂ ਸੰਸਕਾਰ ਦੀ ਜਗ੍ਹਾ ਨਾ ਦੇਣ ਦੀ ਬਿਨਾ ਤੇ? ਜੀ ਸਰਨਾ ਸਾਹਿਬ।
ਦੇਖੋ ਜੀ, ਗੱਲ ਇਹ ਹੈਗੀ,
ਜੀ,
ਹਰ ਇੱਕ ਦੀ ਆਪਣਾ ਆਪਣੀ ਸੋਚ ਹੈ।
ਜੀ।
ਪਿਆਰੇ ਲਾਲ ਗਰਗ ਜੀ ਦੀ ਆਪਣੀ ਸੋਚ ਹੈ।
ਜੀ।
ਪਰ ਮੈਂ ਸਮਝਦਾ ਵਾਂ ਇਤਨੀ ਵੱਡੀ ਕੁਤਾਹੀ ਸ਼ਾਇਦ ਕੋਈ ਸਰਕਾਰ ਕਰ ਨਾ ਕਰੇ।
ਜੀ।
ਔਰ ਡਾਕਟਰ ਮਨਮੋਹਨ ਸਿੰਘ ਜਦ ਹਿੰਦੁਸਤਾਨ ਦੀ ਇਕਾਨਮੀ ਜਿਹੜੀ ਉੱਪਰ ਜਾ ਰਹੀ ਹੈ ਜਾਂ ਟਾਪ ਤੇ ਜਾਏਗੀ, ਤੇ ਡਾਕਟਰ ਮਨਮੋਹਨ ਸਿੰਘ ਦਾ ਨਾਂ ਲਏ ਬਗੈਰ ਕੋਈ ਵੀ ਨਹੀਂ ਰਹਿ ਸਕਦਾ।
ਜੀ। ਜੀ, ਜੀ।
ਔਰ ਇਹ ਕਹਿ ਸਕਦੇ ਨੇ ਕਿ ਇਸ ਵਰਗਾ ਫਾਈਨੈਂਸ ਮਿਨਿਸਟਰ ਬੜੇ ਬੜੇ ਹੋਏ ਨੇ, ਪਰ ਇਸ ਵਰਗਾ ਫਾਈਨੈਂਸ ਮਿਨਿਸਟਰ, ਫਾਈਨੈਂਸ ਨੂੰ ਸਮਝਣ ਵਾਲਾ।
ਜੀ, ਜੀ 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 ਸਰਨਾ ਸਾਹਿਬ ਜੀ, ਆਪਣੀ ਗੱਲਬਾਤ ਇਸ ਵਕਤ ਪਰਮਜੀਤ ਸਿੰਘ ਸਰਨਾ ਸਾਹਿਬ ਨਾਲ ਹੋ ਰਹੀ ਹੈ। ਜੀ ਸਰਨਾ ਸਾਹਿਬ।
ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ।
ਜੀ। ਤੇ ਦੋਸਤੋ, ਆਪਣੀ ਗੱਲਬਾਤ ਇਸ ਵਕਤ ਪਰਮਜੀਤ ਸਿੰਘ ਸਰਨਾ ਨਾਲ ਹੋ ਰਹੀ ਹੈ। ਉਹ ਇਸ ਵਕਤ ਏਅਰਪੋਰਟ ਤੇ ਨੇ ਕਿਸੇ ਫਲਾਈਟ ਦੇ ਸਿਲਸਿਲੇ ਦੇ ਵਿੱਚ, ਸੋ ਜਿਸ ਕਰਕੇ।
ਅੱਛਾ, ਹਾਂ,
ਜੀ ਜੀ ਸਰਨਾ ਸਾਹਿਬ।
ਮੈਂ ਸਮਝਾਵਾਂਗਾ।
ਜੀ।
ਦੋ ਦੋ ਗੱਲਾਂ ਕਰਕੇ ਡਾਕਟਰ ਮਨਮੋਹਨ ਸਿੰਘ ਨੂੰ ਮੈਂ ਇਗਨੋਰ ਕੀਤਾ ਹੈ।
ਜੀ।
ਪਹਿਲੀ ਗੱਲ, ਉਹ ਸਿੱਖ ਸਨ।
ਜੀ।
ਦੂਸਰੀ ਸਨ ਕਿ ਇਹਨਾਂ ਵਰਗਾ ਕਾਬਲ
ਜੀ
ਫਾਈਨੈਂਸ ਮਿਨਿਸਟਰ ਔਰ ਪ੍ਰਾਈਮ ਮਿਨਿਸਟਰ ਨਹੀਂ ਕੋਈ ਆਇਆ।
ਜੀ।
ਔਰ ਕਦੇ ਇਹਨਾਂ ਨੇ ਫਾਲਤੂ ਦੀ ਗੱਲ ਕਰ ਲਈ ਸੀ ਜੀ।
ਜੀ।
ਤੁਸੀਂ ਇਹ ਦੇਖੋ, ਦੋ ਹਜ਼ਾਰ ਦਸ ਤੋਂ ਲੈ ਕੇ ਚੌਦਾਂ ਤੱਕ ਜਿਹੜਾ ਕੂੜ ਪ੍ਰਚਾਰ ਬੀਜੇਪੀ ਨੇ ਕੀਤਾ
ਜੀ ਜੀ,
ਇਹਨਾਂ ਦੇ ਮਿਨਿਸਟਰ ਵੀ ਕਰ ਲਏ ਪਰ ਜਿਹੜੇ ਉਹ ਬੈਠੇ ਹੋਏ ਸਨ ਮਨੋਜ ਰਾਏ ਵਰਗੇ
ਜੀ, ਜੀ,
ਜਿਹੜੇ ਆਰ ਐਸ ਐਸ ਦੇ ਪੂਰੇ ਪੱਕੇ ਪਿੱਠੂ ਸਨ ਉਹਨਾਂ ਨੇ ਜਿਹੜੇ ਐਲੀਗੇਸ਼ਨ ਲਗਾਏ
ਜੀ, ਜੀ,
ਉਹ ਕੋਈ ਐਲੀਗੇਸ਼ਨ ਸਾਬਤ ਕਰ ਸਕਣ
ਜੀ?
ਹਾਂਜੀ, ਪਰ ਉਹਨਾਂ ਨੇ ਦੋਵਾਂ ਨੂੰ ਬਦਨਾਮ ਕਰਨਾ ਸੀ ਸਿੱਖਾਂ ਨੂੰ ਵੀ ਤੇ ਰੂਲਿੰਗ ਪਾਰਟੀ ਨੂੰ ਵੀ।
ਬਿਲਕੁਲ। ਜੀ, ਜੀ।
ਮੈਂ ਇਹ ਸਮਝਦਾ ਵਾਂ ਕਿ ਇਹਦੇ ਸਭ ਤੋਂ ਵੱਡੀ ਨਲਾਇਕੀ ਜਿਹੜੀ ਹੋਈ ਹੈ ਉਹ ਦਿੱਲੀ ਕਮੇਟੀ ਦੀ ਹੋਈ ਹੈ।
ਜੀ, ਬਿਲਕੁਲ।
ਦਿੱਲੀ ਕਮੇਟੀ ਨੇ ਆਪਣੀ ਸ਼ੋਹਰਤ ਲੈਣ ਲਈ ਤੇ ਕਹਿਤਾ ਜੀ ਸੰਸਕਾਰ ਦਿੱਲੀ ਕਮੇਟੀ ਕਰੇਗੀ,
ਬਿਲਕੁਲ।
ਪਰ ਕਿਸੇ ਦੀ ਜ਼ਬਾਨ ਨਹੀਂ ਸੜੀ ਕਿ ਉਹ ਬੀਜੇਪੀ ਦੇ ਜਿਹਦੇ ਪਿੱਠ ਲੱਗੂ ਹੈਗੇ ਜਾਂ ਸਰਕਾਰ ਨੂੰ ਕਹਿੰਦੇ ਦੇਖੋ ਜੀ ਅਸੀਂ ਸੰਸਕਾਰ ਦੇ ਵਿੱਚ ਹਿੱਸਾ ਲੈ ਰਵਾਂਗੇ ਪਰ ਇਹਨਾਂ ਦਾ ਸੰਸਕਾਰ ਰਾਜਘਾਟ ਹੋਣਾ ਚਾਹੀਦਾ।
ਜੀ ਜੀ, ਜੀ, ਬਿਲਕੁਲ।
ਮੋਢਾ ਦੇਣ ਵਿੱਚ ਸਭ ਤੋਂ ਅੱਗੇ ਸਨ।
ਹਾਂ, ਉਹ ਤਾਂ ਵੇਖਿਆ ਗਿਆ ਕਿ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ, ਮੋਢਾ ਦੇਣ ਦੇ ਵਿੱਚ ਅੱਗੇ ਸਨ ਕਾਲਕਾ ਜੀ ਵੀ, ਸਿਰਸਾ ਜੀ ਵੀ।
ਪਰ ਮੈਂ ਸਮਝਿਆ
ਹੂੰ।
ਤੇ ਬੇਇੱਜ਼ਤੀ ਕਰਨ ਵਿੱਚ ਸਭ ਤੋਂ ਅੱਗੇ ਸਨ
ਜੀ।
ਇਹਨਾਂ ਨੂੰ ਇਹ ਚਾਹੁੰਦੇ, ਦੇਖੋ ਜੀ ਗੱਲ ਹੈਗੀ, ਅੱਜ ਦਿੱਲੀ ਦੀ ਸਭ ਤੋਂ ਵੱਡੀ ਸੰਸਥਾ ਹੈ ਬੇਸ਼ੱਕ ਅਸੀਂ ਤੁਹਾਡੇ ਪਿੱਠ ਲੱਗੂ ਹਾਂ, ਪਰ ਜਿੱਥੇ
ਜੀ, ਜੀ, ਜੀ
ਕੌਮ ਦੀ ਗੱਲ ਆਏਗੀ ਔਰ ਕੌਮ ਦੀ ਮਾਇਆ ਨਾਲ ਹਸਤੀ ਦੀ ਗੱਲ ਆਏਗੀ, ਅਸੀਂ ਕਿਸੇ ਤਰ੍ਹਾਂ ਉਹਨਾਂ ਦੀ ਬੇਇੱਜ਼ਤੀ ਨਹੀਂ ਸਹਾਂਗੇ।
ਜੀ, ਜੀ।
ਔਰ ਇਹਨਾਂ ਦੀ ਜਗ੍ਹਾ ਜਿਹੜੀ ਹੈਗੀ ਉਹ ਰਾਜਘਾਟ ਤੇ ਪਰੇ ਕੋਈ ਵੀ ਨਹੀਂ।
ਜੀ।
ਰਾਜਘਾਟ ਤੇ ਸਾਰੇ ਜਿਹੜਾ ਜਾਂਦਾ ਉੱਥੇ ਰਾਜਘਾਟ ਦਫਨਾਇਆ ਜਾਂਦਾ, ਉਹ ਆਪਣਾ ਨਿਗਮ ਬੋਧ ਘਾਟ ਹੈਂ।
ਜੀ, ਜੀ।
ਤੁਸੀਂ ਮੁਗਲਾਂ ਦੀ ਵਜ਼ੀਰ ਖਾਨ ਦੀ ਜਿਹੜੀ ਯਾਦ ਉਹ ਤਾਜ਼ਾ ਕਰਾਤੀ ਹੈ ਜਿਸ ਵਕਤ ਉਸਨੇ ਕਿਹਾ ਸੀ ਕਿ ਛੋਟੇ ਸਾਹਿਬਜ਼ਾਦਿਆਂ ਦੀ ਮੁਗਲਾਂ ਦੀ ਧਰਤੀ ਤੇ ਕੋਈ ਥਾਂ ਨਹੀਂ, ਤੇ ਫਿਰ ਦੀਵਾਨ ਕੋੜਾ ਮੱਲ ਨੇ ਮੋਹਰਾਂ ਵਿਛਾ ਕੇ ਜਗ੍ਹਾ ਦਿੱਤੀ ਸੀ, ਆਹ ਟੋਡਰ ਮੱਲ।
ਜੀ ਜੀ। ਬਿਲਕੁਲ। ਦੀਵਾਨ ਟੋਡਰਮਲ ਜੀ, ਜੀ ਜੀ ਜੀ।
ਹੁਣ ਮੈਂ ਇਹ ਕਹਿਣਾ ਚਾਹੁੰਦਾ ਵਾਂ, ਤੁਸੀਂ ਬੇਫਿਕਰ ਰਹੋ, ਆਪਣੀ ਗਲਤੀ ਸੁਧਾਰਨੀ ਹੈ, ਸੰਸਕਾਰ
ਜੀ, ਜੀ
ਹੋ ਗਿਆ ਪਰ ਉਹਨਾਂ ਦਾ ਸਮਾਰਕ ਉੱਥੇ ਰਾਜਘਾਟ 'ਚ ਬਣਨਾ
ਜੀ, ਜੀ। ਤੇ ਇਹਦੇ 'ਚ ਸਰਨਾ ਸਾਹਿਬ ਜਿਹੜੇ ਕੁਛ ਮੀਡੀਏ ਦੇ ਵਿੱਚ ਜੋ ਕੁਛ ਹੋ ਰਿਹਾ, ਖਾਸ ਕਰਕੇ ਤੁਸੀਂ ਵੇਖੋ ਕਿ ਅਨੁਪਮ ਖੇਰ, ਕਿਰਨ ਖੇਰ ਦੇ ਹਸਬੈਂਡ ਨੇ ਜਿਹੜੇ ਕਹਿੰਦੇ ਸੀ ਮੈਂ ਮੋਦੀ ਸਾਹਿਬ ਦਾ ਪੁੱਤਰ ਹਾਂ, ਉਸ ਤਰ੍ਹਾਂ ਦੇ ਫਿਲਮਾਂ ਵਾਲਿਆਂ ਨੇ ਕੁਛ ਫਿਲਮਾਂ ਬਣਾਈਆਂ, ਐਕਸੀਡੈਂਟਲ ਪ੍ਰਾਈਮ ਮਿਨਿਸਟਰ ਫਿਲਮ ਬਣਾਈ। ਹਾਲਾਂਕਿ ਉਸ ਫਿਲਮ ਦਾ ਨਿਰਮਾਤਾ ਤੇ ਉਸ ਫਿਲਮ ਦਾ ਨਿਰਦੇਸ਼ਕ ਹੰਸਲ ਮਹਿਤਾ ਨੇ ਵੀ ਵੀਰ ਸਿੰਘਵੀ ਦੀ ਗੱਲ ਨੂੰ ਕੋਟ ਕੀਤਾ। ਵੀਰ ਸਿੰਘਵੀ ਨੇ ਆਖਿਆ ਕਿ ਇਹ ਅਪਮਾਨ ਕੀਤਾ ਗਿਆ ਇੱਕ ਮਾਇਆਨਾਜ਼ ਸ਼ਖਸੀਅਤ ਦਾ, ਦਾ accidental film accidental prime minister film ਬਣਾ ਕੇ। ਪਰ ਉਸ ਮਾਮਲੇ 'ਚ ਤੁਸੀਂ ਵੇਖੋ ਕਿ ਅਨੁਪਮ ਖੇਰ ਅੱਜ ਵੀ ਆਪਣੀ ਉਸ ਮਜ਼ਾਕ ਵਾਲੀ ਗੱਲ ਤੇ ਅੜਿਆ ਹੋਇਆ, ਹਾਲਾਂਕਿ ਉਸ ਫਿਲਮ ਦਾ ਨਿਰਮਾਤਾ ਨਿਰਦੇਸ਼ਕ ਕਹਿ ਚੁੱਕਾ ਕਿ ਇਹ ਉਹਨਾਂ ਦੀ ਗਲਤੀ ਸੀ ਕਿ ਇਸ ਤਰ੍ਹਾਂ ਦੀ ਸ਼ਖਸੀਅਤ ਬਾਰੇ ਫਿਲਮ ਬਣਾ ਕੇ ਅਸੀਂ ਮਜ਼ਾਕ ਉਡਾਇਆ।
ਤੁਸੀਂ
ਇੱਕ ਸੈਕਿੰਡ ਸਰ, ਇੱਕ ਜਿਹੜਾ ਜੀ ਇੱਕ ਹੋਰ ਮੈਂ ਜਾਣਨਾ ਚਾਹਾਂਗਾ, ਅੱਜ ਜੇ ਪੀ ਨੱਡਾ ਬੀਜੇਪੀ ਦੇ ਪ੍ਰਧਾਨ ਸਾਹਿਬ ਦਾ ਉੜੀਸਾ ਤੋਂ ਬਿਆਨ ਲੱਗਿਆ ਹੋਇਆ ਟ੍ਰਿਬਿਊਨ ਅਖਬਾਰ 'ਚ ਕਿ ਅਸੀਂ ਮਨਮੋਹਨ ਸਿੰਘ ਜੀ ਦੇ ਸੰਸਕਾਰ ਵਾਸਤੇ ਜਗ੍ਹਾ ਦੇ ਦਿੱਤੀ ਸੀ, ਪਰ ਹੈਰਾਨੀ ਦੀ ਗੱਲ ਹੈ ਗ੍ਰਹਿ ਮੰਤਰਾਲਾ ਦੇਸ਼ ਦਾ ਕਹਿ ਰਿਹਾ ਕਿ ਜਗ੍ਹਾ ਅਸੀਂ ਚੁਣਾਂਗੇ।
ਇਹ ਹਾਂ ਹਾਂਜੀ ਤੇ
ਮਤਲਬ ਇੰਨਾ ਮੀਡੀਆ ਦੇ ਵਿੱਚ ਪ੍ਰਚਾਰ ਦਾ ਪਖੰਡ ਕੀਤਾ ਜਾ ਰਿਹਾ। ਜੇ ਪੀ ਨੱਡਾ ਕਹਿ ਰਿਹਾ ਕਿ ਅਸੀਂ ਜਗ੍ਹਾ ਆਫਰ ਕਰ ਦਿੱਤੀ ਸੀ ਪਰਿਵਾਰ ਨੂੰ, ਪਰ ਪਰਿਵਾਰ ਦੀ ਇੱਛਾ ਨੂੰ ਨਕਾਰਿਆ ਗਿਆ।
ਆ ਤੇ ਨਾ ਤੇ ਕੀਤੀ
ਗ੍ਰਹਿ ਮੰਤਰਾਲਾ ਕਹਿੰਦਾ ਜਗ੍ਹਾ ਅਸੀਂ ਚੁਣਨੀ ਆ। ਮਤਲਬ ਇੰਨਾ ਭੰਬਲ ਭੂਸਾ ਕ੍ਰੀਏਟ ਕੀਤਾ ਜਾ ਰਿਹਾ, ਇਹ ਕਿੱਦਾਂ ਵੇਖਦੇ ਹੋ?
ਨਹੀਂ, ਬੇਈਮਾਨ ਹੈਗੇ, ਮਨ ਹਰਾਮੀ ਤੇ ਉਸਾਂ ਢੇਰ।
ਜੀ ਜੀ
ਇਹਨਾਂ ਕੋਲੇ ਪੁੱਛੋ, ਜਦ ਇਹ ਜਿਹੀਆਂ ਸ਼ਖਸੀਅਤਾਂ ਮਰਨਗੀਆਂ, ਤੁਸੀਂ ਸਰਕਾਰ ਕੋਲ ਪੁੱਛੋਗੇ ਦਸ ਵਜੇ ਤੁਸੀਂ ਸੰਸਕਾਰ ਕਿੱਥੇ ਕਰਨਾ ਚਾਹੁੰਦੇ ਹੋ?
ਜੀ
ਪਰਿਵਾਰ ਕੋਲੋਂ ਪੁੱਛੋਗੇ?
ਬਿਲਕੁਲ।
ਇਹ ਡਿਸੀਜਨ ਸਰਕਾਰ ਦਾ ਹੁੰਦਾ ਹੈ, ਇਹ ਇੱਥੇ ਪਰਿਵਾਰ ਦਾ ਨਹੀਂ ਹੁੰਦਾ।
ਹੂੰ ਹੂੰ
ਇਸ ਵਾਸਤੇ ਇਹ ਇਹਦੇ ਵਿੱਚ ਯੋਗਦਾਨ ਦਿੱਲੀ ਕਮੇਟੀ ਪਾ ਸਕਦੀ ਸੀ।
ਜੀ।
ਹਾਲਾਂਕਿ ਜੀਂਦਿਆਂ ਤੇ ਉਹਨਾਂ ਦੇ ਬਰਖਲਾਫ ਬੋਲਦੇ ਰਹੇ।
ਜੀ।
ਹਾਂਜੀ, ਚਲੋ ਮਰਿਆਂ ਸਾਰੀਆਂ ਦੁਸ਼ਮਣੀਆਂ ਖਤਮ ਹੋ ਜਾਂਦੀਆਂ ਨੇ, ਪਰ ਤੁਸੀਂ ਕੋਈ ਸ਼ਰਮ ਹਯਾ ਕਰ ਲਓ ਯਾਰ।
ਜੀ ਜੀ। ਜੀ।
ਬਾਕੀ ਨੱਡਾ ਸਾਹਿਬ ਨੂੰ ਪੁੱਛੋ, ਤੁਹਾਡੇ ਵਰਗਾ ਬੰਦਾ ਜਿਹੜਾ ਬੀਜੇਪੀ ਦਾ ਪ੍ਰਧਾਨ ਹੈ, ਉਹ ਝੂਠ ਬੋਲੇ, ਕੋਈ ਗੱਲ ਰਹਿ ਗਈ ਹੈਗੀ ਤੇ ਦੱਸ ਦਿਓ।
ਜੀ ਬਿਲਕੁਲ।
ਕੋਈ ਕੋਈ ਗੱਲ ਰਹਿ ਗਈ ਹੈ ਤੇ ਦੱਸ ਦਿਓ ਸਾਨੂੰ।
ਹਾਂ ਬਿਲਕੁਲ, ਉਹਦੇ 'ਚ ਤੁਸੀਂ ਵੇਖੋ ਹੂੰ ਹਾਂ ਵੀ ਜਗ੍ਹਾ ਕੇ ਦੇ ਦਿੱਤੀ ਸੀ, ਪਰਿਵਾਰ ਨੂੰ ਦੱਸ ਦਿੱਤਾ ਸੀ ਵੀ ਨਿਗਮ ਬੋਧ ਘਾਟ 'ਚ ਤਾਂ ਕੋਈ ਵੀ ਕਰ ਸਕਦਾ, ਕਿਸੇ ਨੂੰ ਵੀ ਨਹੀਂ ਰੋਕਿਆ ਜਾ ਸਕਦਾ।
ਮਤਲਬ ਕਿਤਨਾ ਕੁਫਰ ਤੋਲਣਾ ਤੁਸੀਂ। ਉਹਨੂੰ ਕੋਈ ਉਹਨੂੰ ਕੋਈ ਗੱਲ ਹੈਗੀ, ਜਿਹੜੀ ਜਗ੍ਹਾ ਤੁਸੀਂ ਦਿੱਤੀ ਸੀ ਨਾ,
ਹੂੰ
ਉਹ ਜਗ੍ਹਾ ਸਾਨੂੰ ਦੱਸੋ, ਅਸੀਂ ਸਮਾਰਕ ਬਣਾ ਦਿਆਂਗੇ।
ਹੂੰ
ਪਰ ਕਈਆਂ ਦਾ ਬਿਆਨ ਆਇਆ ਅਸੀਂ ਪੈਸੇ ਲੈ ਕੇ ਜਗ੍ਹਾ ਲਵਾਂਗੇ। ਕਿਉਂ?
ਜੀ
ਬਾਕੀਆਂ ਵਾਸਤੇ ਫਰੀ ਤੇ ਅਸੀਂ ਪੈਸੇ ਦਈਏ ਹੈਂ?
ਬਿਲਕੁਲ।
ਕਿਉਂ?
ਹੂੰ
ਆਪਣੀ ਤਾਕਤ ਨਾਲ ਲਵਾਂਗੇ, ਆਪਣੀ ਜ਼ੋਰ ਨਾਲ ਲਵਾਂਗੇ, ਉਹਦੀ ਕਾਬਲੀਅਤ ਨਾਲ ਲਵਾਂਗੇ।
ਜੀ।
ਹਾਂਜੀ,
ਦੇਖੋ, ਵਿਚਾਰਕ ਮਤਭੇਦ ਹੋਣ ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਦੀ ਤਰਫੋਂ, ਐਸ ਜੀ ਪੀ ਸੀ ਦੀ ਤਰਫੋਂ ਸ਼ੋਕ ਮਤਾ, ਛੁੱਟੀ ਦਾ ਐਲਾਨ ਤੇ ਯਾਦਗਾਰ ਦੀ ਮੰਗ ਉਜ਼ਰ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਵੱਲੋਂ ਵੀ ਉਜ਼ਰ ਕੀਤਾ ਗਿਆ ਕਿ ਇੱਕ ਸਿੱਖ ਪ੍ਰਧਾਨ ਮੰਤਰੀ ਨਾਲ ਇਹ ਧੱਕਾ ਆਇਆ। ਹਾਲਾਂਕਿ ਰਵਾਇਤੀ ਕੱਟੜ ਵਿਰੋਧੀ ਅਕਾਲੀ ਦਲ, ਪਰ ਫਿਰ ਵੀ ਫਰਾਖ ਦਿਲੀ ਦਿਖਾਈ ਜੋ ਸਿੱਖ ਸਿਧਾਂਤ ਹੈ। ਜਿਸ ਤਰ੍ਹਾਂ
ਨਹੀਂ ਇਹਦੇ ਫਰਾਖ ਦਿਲੀ ਦੀ ਗੱਲ ਨਹੀਂ, ਗੱਲ ਤੇ ਅਸੂਲ ਦੀ ਹੋਣੀ ਚਾਹੀਦੀ ਹੈ।
ਹੂੰ ਅਸੂਲ ਦੀ।
ਹਾਂਜੀ, ਅਸੂਲ ਦੀ ਹੋਣੀ ਚਾਹੀਦੀ ਹੈ।
ਅੱਛਾ, ਤੁਹਾਡਾ ਤੁਹਾਡਾ ਪਰਿਵਾਰ ਵੀ ਕਿਤੇ ਨਾ ਕਿਤੇ
ਬਾਦਲ ਸਾਹਿਬ ਨੇ ਅਸੂਲ ਦੀ ਗੱਲ ਕੀਤੀ ਹੈ ਵੀ ਜੇ ਪ੍ਰਾਈਮ ਮਿਨਿਸਟਰ ਸਾਰੇ ਪ੍ਰਾਈਮ ਮਿਨਿਸਟਰਾਂ ਦਾ ਸੰਸਕਾਰ ਰਾਜਘਾਟ ਤੇ ਹੋਇਆ ਹੈ।
ਜੀ ਜੀ।
Why not doctor Manmohan Singh?
ਜੀ।
ਹਾਂਜੀ,
ਬਿਲਕੁਲ।
ਇਹ ਨਹੀਂ ਹੈ। ਉਹ ਇੱਕ ਤੇ ਉਹਦੀ ਕਾਬਲੀਅਤ ਕਰਕੇ, ਇਹਦਾ ਮਤਲਬ ਖਾਸ ਇਹ ਗੱਲ ਹੋ ਗਈ ਨਾ ਵੀ ਮਾਈਨੋਰਿਟੀਜ਼ ਕਮਿਊਨਿਟੀ ਦਾ ਕੋਈ ਸ਼ਖਸੀਅਤ ਜਾਏਗੀ ਤੇ ਉਹਨਾਂ ਵਾਸਤੇ ਇਸ ਸਰਕਾਰ ਵਾਸਤੇ ਕੋਈ ਥਾਂ ਨਹੀਂ, ਕੋਈ ਉਹ ਨਹੀਂ ਹੈ।
ਜੀ।
ਇਸ ਤੋਂ ਵੱਧ ਕੋਈ ਹੋ ਸਕਦੀ ਹੈ?
ਜੀ।
ਹਾਂਜੀ।
ਸਰਨਾ ਸਾਹਿਬ, ਜਿਸ ਤਰ੍ਹਾਂ ਹੁਣ ਸਮੀਕਰਨ ਬਦਲ ਰਹੇ ਨੇ, ਕਿਉਂਕਿ ਦੇਖੋ ਡਾਕਟਰ ਮਨਮੋਹਨ ਸਿੰਘ ਦੇ ਦਾਦਾ ਜੀ ਦਾ ਭਾਵੇਂ ਦੰਗਿਆਂ ਦੇ ਦੌਰਾਨ ਸੰਤਾਲੀ 'ਚ ਕਤਲ ਹੋ ਗਿਆ ਸੀ, ਪਰ ਫਿਰ ਵੀ ਤੁਹਾਡਾ ਪਰਿਵਾਰ ਵੀ ਪਾਕਿਸਤਾਨ 'ਚੋਂ ਮਾਈਗ੍ਰੇਟ ਹੋਇਆ, ਪਰ ਕਿਸੇ ਵੀ ਕਮਿਊਨਿਟੀ ਘੱਟ ਗਿਣਤੀ ਪ੍ਰਤੀ ਕੋਈ ਰੋਸਾ ਨਹੀਂ। ਤੁਸੀਂ ਉੱਨੀ ਸੌ ਮੇਰੇ ਖਿਆਲ ਨੱਬੇ 'ਚ ਪਾਲਕੀ ਲੈ ਕੇ ਗਏ ਸੀਗੇ, ਸਤਾਨਵੇਂ 'ਚ ਪਾਕਿਸਤਾਨ ਪਾਲਕੀ ਲੈ ਕੇ ਗਏ ਸੀਗੇ।
ਨਹੀਂ ਨਹੀਂ, ਮੈਂ ਪਹਿਲੀ ਵਾਰ ਦੋ ਹਜ਼ਾਰ ਪੰਜ ਵਿੱਚ, ਦੂਜੀ ਵਾਰ ਦੋ ਹਜ਼ਾਰ ਉੱਨੀ ਵਿੱਚ।
ਹਾਂ ਹਾਂ, ਮੇਰੇ ਕਹਿਣ ਦਾ ਮਤਲਬ ਹੈ ਕਿ ਦੇਖੋ ਉਸ ਕਿਸੇ ਵੀ ਮੁਸਲਮ, ਮਾਫ ਕਰਨਾ, ਕੌਮ ਦੇ ਨਾਲ ਕਿਸੇ ਨੂੰ ਕੋਈ ਨਫ਼ਰਤ ਨਹੀਂ ਹੈ, ਪਰ ਆਰ ਐਸ ਐਸ ਦੀ, ਬੀਜੇਪੀ ਦੀ, ਹਾਲਾਂਕਿ ਮੋਦੀ ਸਾਹਿਬ ਜਾਂ ਇਹਨਾਂ ਦਾ ਪਰਿਵਾਰ ਕਿਸੇ ਵੀ ਤਰ੍ਹਾਂ ਦਾ ਇਸਲਾਮ ਤੋਂ ਪੀੜਤ ਨਹੀਂ ਹੈ, ਪਰ ਇਹਨਾਂ 'ਚ ਇਸ ਤਰ੍ਹਾਂ ਘੱਟ ਗਿਣਤੀਆਂ ਪ੍ਰਤੀ ਜਾਂ ਇਸਲਾਮ ਪ੍ਰਤੀ ਨਫ਼ਰਤ ਕਿਉਂ ਹੈ ਸਰਨਾ ਸਾਹਿਬ?
ਨਾ ਨਾ ਨਾ, ਨਫ਼ਰਤ ਇਹ ਹੈਗਾ ਜੀ ਕਿ ਮੈਂ ਜਿਹੜੇ ਪੜ੍ਹਦਾ ਸੀ ਸਕੂਲ ਦੇ ਵਿੱਚ, ਦਿੱਲੀ ਦੇ ਵਿੱਚ,
ਜੀ।
ਤੇ ਆਪਸ ਵਿੱਚ ਸਾਡੇ ਝੜਪ ਹੋ ਜਾਂਦੀ ਸੀ ਮੁੰਡਿਆਂ ਦੇ ਵਿੱਚ,
ਜੀ।
ਜਿਹਦੇ 'ਚ ਕਹਿੰਦੇ ਸਨ ਜਿਹੜਾ ਹਿੰਦੀ ਹਿੰਦੂ ਹਿੰਦੋਸਤਾਨ, ਨਾ ਰਹੇਗਾ ਸਿੱਖ ਨਾ ਰਹੇਗਾ ਮੁਸਲਮਾਨ।
ਅੱਛਾ ਜੀ, ਇਹ ਉਦੋਂ ਵੀ ਸੀਗਾ ਤੁਹਾਡੇ ਸਮੇਂ ਸਕੂਲ ਟਾਈਮ?
ਫਿਰ ਸਾਡੀ ਹਾਂ ਸਮਝੋ fifties and fifty fifty five fifty six sixty.
ਅੱਛਾ ਜੀ।
ਹਾਂ, ਤੇ ਉਸ ਵਕਤ ਅਸੀਂ ਕਹਿੰਦੇ ਕੋਈ ਗੱਲ ਨਹੀਂ, ਇਸ ਹਿੰਦੁਸਤਾਨ ਦੇ ਵਿੱਚ ਕੋਈ ਰਹੇਗਾ ਤੇ ਸਿੱਖ ਰਹਿਣਗੇ,
ਜੀ।
ਬਾਕੀ ਕੋਈ ਨਹੀਂ ਰਹੇਗਾ।
ਜੀ।
ਲੜਾਈ ਝਗੜਾ ਵੀ ਹੋ ਜਾਂਦਾ ਸੀ, ਮਾਰ ਕੁਟਾਪਾ ਵੀ ਹੋ ਜਾਂਦਾ ਸੀ, but we don't care them.
ਅੱਛਾ ਜੀ। ਜੀ।
ਹਾਂਜੀ,
ਜੀ। ਅੱਛਾ ਸਰਨਾ ਸਾਹਿਬ, ਇੱਕ ਹੋਰ।
ਇਹ ਗੱਲ ਹੈਗੀ ਕਿ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਬੜੀ ਪੁਰਾਣੀ ਹੈ।
ਹਾਂਜੀ ਹਾਂਜੀ। ਜੀ। ਜੀ।
ਜਿਸ ਵੇਲੇ ਅਸੀਂ ਪਹਿਲੇ ਮੇਰੇ ਗ੍ਰੈਂਡਫਾਦਰ ਅੰਮ੍ਰਿਤਸਰ ਆਏ ਸਨ
ਜੀ।
ਤੇ ਟੈਂਟ ਲੱਗੇ ਹੋਏ ਸਨ ਤੇ ਉਹ ਬਾਥਰੂਮ ਵਾਸਤੇ ਕਿਸੇ ਅੱਗੇ ਗਏ ਸਨ
ਜੀ।
ਤੇ ਉਸ ਉਸ ਸਹਿਜਧਾਰੀ ਸਨ,
ਹੂੰ।
ਤੇ ਉਹ ਫਿਰ ਜਿਹੜੇ ਨਾਲ ਦੇ ਸਨ ਹਿੰਦੂ ਕਹਿ ਲਓ, ਉਹ ਕਹਿੰਦੇ ਲਾਲਾ ਜੀ ਬਸ ਹੁਣ ਮੁਸਲਮਾਨਾਂ ਨੂੰ ਤਾਂ ਕੱਢਤਾ, ਹੁਣ ਸਿੱਖਾਂ ਨੂੰ ਨਹੀਂ ਰਹਿਣ ਦੇਣਾ।
ਜੀ।
ਤੇ ਫੋਰਟੀ ਸੈਵਨ ਦੀ ਗੱਲ ਮੇਰੇ ਗ੍ਰੈਂਡਫਾਦਰ ਨਾਲ, ਉਹ ਮੈਂ ਤਾਂ ਨਹੀਂ ਜਾਣਦਾ ਹਿੰਦੂ ਸੱਜਣ ਕੌਣ ਸੀ ਕੌਣ ਨਹੀਂ ਸੀ।
ਅੱਛਾ ਜੀ।
ਹਾਂਜੀ, ਇਹ ਜ਼ਹਿਰ ਤੇ ਇਹਨਾਂ ਦਾ ਤਦ ਦਾ ਭਰਿਆ ਹੋਇਆ, ਕੋਈ ਅੱਜ ਦਾ ਨਹੀਂ ਭਰਿਆ ਹੋਇਆ।
ਹੂੰ ਜੀ।
ਉਸ ਵਕਤ ਉਹ ਸ਼ਰਮ ਕਰਦੇ ਸਨ, ਹੁਣ ਉਹ ਸ਼ਰਮ ਨਹੀਂ ਕਰਦੇ।
ਹੂੰ ਬਿਲਕੁਲ। ਅੱਛਾ ਸਰਨਾ ਸਾਹਿਬ, ਤੁਸੀਂ ਵੇਖੋ ਕਿ ਇੰਨੀ ਕੱਟੜਤਾ ਸਿੱਖੀ 'ਚ ਤਾਂ ਇਸ ਚੀਜ਼ ਨੂੰ ਬਿਲਕੁਲ ਥਾਂ ਨਹੀਂ ਹੈ, ਪਰ ਜਿਸ ਤਰ੍ਹਾਂ ਹੁਣ ਸਮੀਕਰਨ ਬਦਲ ਰਹੇ ਨੇ, ਦੇਸ਼ ਦੇ ਵਿੱਚ ਅਲਾਇੰਸ ਬਣਿਆ, ਇੰਡੀਆ ਅਲਾਇੰਸ ਬਣਿਆ, ਈਵਨ ਬਾਦਲ ਸਾਹਿਬ ਨੇ ਵੀ ਇੱਕ ਆਪਣੇ ਤੌਰ ਤੇ ਜਦੋਂ ਤੱਕ ਜਿਉਂਦੇ ਸੀ ਵੱਡੇ ਬਾਦਲ, ਉਹਨਾਂ ਨੇ ਵੀ ਇੱਕ ਅਲਾਇੰਸ ਬਣਾਉਣ ਦੀ ਕੋਸ਼ਿਸ਼ ਕੀਤੀ ਚੌਟਾਲਿਆਂ ਨਾਲ ਜਾਂ ਹੋਰਾਂ ਨਾਲ ਹਮਖਿਆਲ ਨਾਲ ਮਿਲ ਕੇ।
ਹੂੰ ਹੂੰ ਹੂੰ
ਅੱਜ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨੈਸ਼ਨਲ ਅਲਾਇੰਸ ਨਹੀਂ ਹੈ। ਜਿਸ ਤਰ੍ਹਾਂ ਹੁਣ ਤੁਸੀਂ ਵੇਖੋ ਕਿ ਸਿੱਖਾਂ ਦੀ ਸਰਮੌਰ ਸੰਸਥਾ ਕਹੀ ਜਾਂਦੀ ਦਮਦਮੀ ਟਕਸਾਲ ਸਿੱਧੀ ਬੀਜੇਪੀ ਦੀ ਸਪੋਰਟ 'ਚ ਆ ਗਈ ਜਾਂ ਆਰਐਸਐਸ ਦੀ ਸਪੋਰਟ 'ਚ ਆ ਗਈ, ਇੱਕੋ ਹੀ ਗੱਲ ਹੈ ਮਹਾਰਾਸ਼ਟਰ ਇਲੈਕਸ਼ਨ ਦੇ ਦੌਰਾਨ। ਕੀ ਇਸ ਦੌਰਾਨ ਅਕਾਲੀ ਦਲ ਨੂੰ ਕਦੇ ਇਹ ਸੋਚਣਾ ਨਹੀਂ ਪਏਗਾ ਕਿ ਜਿਸ ਤਰ੍ਹਾਂ ਡਾਕਟਰ ਮਨਮੋਹਨ ਸਿੰਘ ਨੇ ਪੰਜਾਬ ਲਈ ਕੀਤਾ, ਬਾਦਲ ਸਾਹਿਬ ਲਈ ਇੰਨੀ ਮਦਦ ਕੀਤੀ, ਫੰਡ ਦਿੱਤੇ, ਕਿ ਕਾਂਗਰਸ ਪਾਰਟੀ ਦੇ ਨਾਲ ਨਾ ਸਹੀ ਇਸ ਇੰਡੀਆ ਅਲਾਇੰਸ ਦਾ ਹਿੱਸਾ ਉਹ ਬਣ ਸਕੇ ਅਕਾਲੀ ਦਲ? ਕਦੇ ਇਸ ਪਾਸੇ ਸੋਚਿਆ ਜਾ ਸਕਦਾ?
ਕਿਉਂ ਨਹੀਂ ਸੋਚਿਆ ਜਾ ਸਕਦਾ?
ਸੋਚਣਾ ਪੈਣਾ।
ਸੋਚਣਾ ਪੈਣਾ ਵੀ ਅਸੀਂ ਕਿਸੇ ਦੇ ਗੁਲਾਮ ਨਹੀਂ ਹਾਂ, ਕਿਸੇ ਦੇ ਬੱਧੇ ਹੋਏ ਨਹੀਂ ਹਾਂ।
ਜੀ ਜੀ।
ਅਸੀਂ ਕਿਸੇ ਨੂੰ ਤਾਕਤ ਲੈਣ ਲਈ ਕਿਸੇ ਨਾਲ ਵੀ ਜਾ ਸਕਦੇ ਹਾਂ
ਜੀ
ਔਰ ਸਾਨੂੰ ਜਾਣਾ ਚਾਹੀਦਾ।
ਬਿਲਕੁਲ।
ਹਾਂਜੀ,
ਜਿਵੇਂ ਚੋਣ ਮੈਨੀਫੈਸਟੋ 'ਚ ਇਸ ਵਾਰੀ ਉਸ 'ਚ ਬਾਗੀ ਵੀ ਸੀ ਤੇ ਬਾਦਲ ਦਲ ਵੀ ਸੀਗਾ, ਉਹਨਾਂ ਨੇ ਚੋਣ ਮੈਨੀਫੈਸਟੋ ਲਿਆਂਦਾ ਸੀ ਕਿ ਆਰ ਐਸ ਐਸ ਸਾਡੇ ਤਿੰਨ ਸਥਾਨਾਂ ਨੂੰ ਦੱਬ ਚੁੱਕੀ ਹੈ। ਹੁਣ ਹਰਿਆਣਾ ਇਲੈਕਸ਼ਨ ਹੈ, ਇਸ ਦੌਰਾਨ ਬਹੁਤ ਸਾਰੇ ਪ੍ਰਚਾਰਕ ਬਲਜੀਤ ਸਿੰਘ ਦਾਦੂਵਾਲ ਜਾਂ ਹੋਰ ਸਿੱਧੇ ਕੁੱਦ ਗਏ ਨੇ, ਜਾਣੀ ਹਰਿਆਣਾ ਦੀ ਕਮੇਟੀ ਵੀ ਸਿੱਧੀ ਦੁਬਾਰਾ ਖੋਹਣ ਦੀ ਤਾਕ ਦੇ ਵਿੱਚ ਹੈ। ਇਸ ਤੋਂ ਬਾਅਦ ਫਿਰ ਜਿਹੜਾ ਹੈਗਾ ਪੰਜਾਬ ਦੇ ਐਸ ਜੀ ਪੀ ਸੀ ਇਲੈਕਸ਼ਨਸ ਨੇ, ਬੀਜੇਪੀ ਤੋਂ ਆਸ ਕੋਈ ਨਹੀਂ। ਜਿਵੇਂ ਅਕਾਲੀ ਦਲ ਬਾਦਲ, ਖਾਸ ਕਰਕੇ ਸੁਖਬੀਰ ਬਾਦਲ, ਮਨਮੋਹਨ ਸਿੰਘ ਦੇ ਸਰਕਾਰ ਦੇ ਦੌਰਾਨ ਵੀ ਜਾਂ ਹਰਸਿਮਰਤ ਕੌਰ ਬਾਦਲ ਨੇ ਬੀਜੇਪੀ ਦੀ ਸ਼ਰੇਆਮ ਆਲੋਚਨਾ ਕੀਤੀ ਹੈ ਕਿਸਾਨ ਮੁੱਦਿਆਂ ਤੇ ਲੈ ਕੇ ਜਾਂ ਹੋਰ ਮੁੱਦਿਆਂ ਤੇ ਲੈ ਕੇ। ਕੀ ਲੱਗਦਾ ਕਦੇ ਭਵਿੱਖ ਦੇ ਵਿੱਚ, ਜਿਵੇਂ ਹੁਣ ਚਰਚਾਵਾਂ ਨੇ ਕਿ ਅਕਾਲੀ ਦਲ ਬਾਦਲ ਦਾ ਅਲਾਇੰਸ ਹੋ ਰਿਹਾ ਮੁੜ ਕੇ ਬੀਜੇਪੀ ਨਾਲ, ਜਿਵੇਂ ਡੇਰਾ ਬਿਆਸ ਮੁਖੀ ਅੱਜ ਕੱਲ੍ਹ ਚਰਚਾਵਾਂ ਕਰਾਉਣ ਲੱਗੇ ਨੇ, ਮੁਲਾਕਾਤਾਂ ਕਰਾਉਣ ਲੱਗੇ ਨੇ, ਹਾਲਾਂਕਿ ਸਿੰਘ ਸਾਹਿਬਾਨ ਤੋਂ ਉੱਪਰ ਤਾਂ ਕੋਈ ਸਮਝੌਤਾ ਕਰਾਉਣ ਵਾਲਾ ਨਹੀਂ ਹੋ ਸਕਦਾ, ਪਰ ਡੇਰਾ ਬਿਆਸ ਦੀ ਮਦਦ ਕਿਉਂ ਲੈਣੀ ਪੈ ਰਹੀ ਹੈ ਸਿੱਖਾਂ ਨੂੰ ਆਪਸੀ ਤੌਰ ਤੇ ਸਮਝੌਤੇ ਦੇ ਵਾਸਤੇ?
ਦੇਖੋ ਗੱਲ ਹੈਗੀ ਜੀ,
ਜੀ
ਭਾਵੇਂ ਕੋਈ ਨਾਰਾਜ਼ ਹੋਵੇ ਤੇ ਭਾਵੇਂ ਕੋਈ ਰਾਜ਼ੀ ਹੋਵੇ,
ਤੁਸੀਂ ਸਪਸ਼ਟ ਗੱਲ ਕਰਦੇ ਹੋ, ਵਧੀਆ ਲੱਗਦਾ ਤੁਹਾਡੇ ਨਾਲ ਗੱਲ ਕਰਕੇ ਤਾਂ ਹੀ ਤਾਂ।
ਪਰ ਪਰ ਮੈਂ
ਜੀ
ਜਾ ਕੇ ਗੱਲ ਕਰਨੀ, ਸਵਾ ਘੰਟਾ ਗੱਲ ਹੋਣੀ,
ਜੀ।
ਔਰ ਜਿਹੜੀ ਖਬਰਾਂ ਨਿਕਲੀਆਂ ਨੇ ਉਹ ਹੈਗਾ ਕਿ ਉਹਨਾਂ ਨੇ ਪੇਸ਼ਕਸ਼ ਕੀਤੀ ਹੈ ਕਿ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਬਣੋ।
ਜੀ।
ਇਹ ਤੇ ਜਥੇਦਾਰ ਸਾਹਿਬਾਨ ਨੂੰ ਚਾਹੀਦਾ ਨਾ
ਹੂੰ
ਵੀ ਤੁਸੀਂ ਪ੍ਰਚਾਰ ਕਰਨ ਤੋਂ ਤਾਂ ਫੇਲ ਹੋ ਗਏ,
ਬਿਲਕੁਲ।
ਹੁਣ ਪਾਰਟੀ ਵਿੱਚ ਤੁਸੀਂ ਕਿਵੇਂ ਪਾਸ ਹੋ ਜਾਓਗੇ?
ਹੂੰ
ਜਿਹੜਾ ਤੁਹਾਡਾ ਮੁੱਖ ਮੁੱਦਾ ਸੀ ਪ੍ਰਚਾਰ ਕਰਨ ਦਾ, ਉਹ ਜੇ ਤੁਹਾਡੀ ਫੇਲੀਅਰ ਹੈ ਤੁਹਾਡੀ,
ਜੀ ਬਿਲਕੁਲ।
ਤੇ ਅੱਜ ਤੁਸੀਂ ਕਿਵੇਂ ਕਰੋਗੇ ਜੀ, ਦੱਸੋ?
ਹੂੰ।
ਸਿਆਸਤ ਕਿਵੇਂ ਕਰੋਗੇ?
ਬਿਲਕੁਲ।
ਬੀਜੇਪੀ ਦੇ ਆਸਰੇ, ਆਰ ਐਸ ਐਸ ਦੇ ਆਸਰੇ,
ਉਹਨਾਂ ਦੇ ਆਸਰੇ, ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦਾ ਲਗਾਅ ਬੜਾ ਰੱਖਦੇ ਨੇ।
ਹਾਂ।
ਹੂੰ।
ਵੇਖੋ, ਗੱਲ ਸੁਣੋ,
ਹੂੰ।
ਫਤਿਹ ਦੀ ਸਾਂਝ ਕੋਈ ਬੁਰੀ ਗੱਲ ਨਹੀਂ,
ਜੀ।
ਪਰ ਸਿੱਖ ਧਰਮ ਦੇ ਮਰਿਆਦਾ ਤੇ ਪਰੰਪਰਾ ਦੇ ਉੱਤੇ ਕੰਪਰੋਮਾਈਜ਼ ਕਰਨਾ ਇਹ ਸਿੱਖ ਸਹਿਣਗੇ ਨਹੀਂ,
ਜੀ। ਬਿਲਕੁਲ।
ਇਹ ਸਿੱਖ ਸਹਿਣਗੇ ਨਹੀਂ।
ਆਖਰ ਦੇ ਵਿੱਚ ਸਰਨਾ ਸਾਹਿਬ, ਜੀ ਜੀ, ਆਖਰ 'ਚ ਕਿਸਾਨ ਅੰਦੋਲਨ ਹੈ, ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ ਪੰਜਾਬ ਸਰਕਾਰ ਤੇ ਮਾਨਹਾਨੀ ਹੋ ਜਾਏਗੀ, ਹਤਕ ਦਾ ਪਰਚਾ ਹੋ ਜਾਏਗਾ, ਕੰਟੈਂਪਟ ਹੋ ਜਾਏਗੀ ਜੇ ਡੱਲੇਵਾਲ ਦਾ ਇਲਾਜ ਨਾ ਕਰਾਇਆ।
ਸਾਨੂੰ ਦੱਸਿਆ। ਹਾਂਜੀ ਹਾਂਜੀ
ਤੇ ਸੁਪਰੀਮ ਕੋਰਟ ਦਾ ਨਜ਼ਰੀਆ ਜਾਂ ਮੋਦੀ ਸਰਕਾਰ ਦਾ ਨਜ਼ਰੀਆ ਇਸ ਦੇ ਵਿੱਚ ਕੀ ਵੇਖਦੇ ਹੋ? ਕਿਸਾਨ ਤਾਂ ਕਹਿੰਦੇ ਮੋਦੀ ਸਾਹਿਬ ਮੁਲਾਕਾਤ ਲਈ ਸਮਾਂ ਦੇਣ, ਅਸੀਂ ਵਰਤ ਤੋੜ ਸਕਦੇ ਹਾਂ, ਪਰ ਅਫਸੋਸ ਕਿ ਸੁਪਰੀਮ ਕੋਰਟ ਦੇ ਫੈਸਲੇ ਜਾਂ ਕੇਂਦਰ ਸਰਕਾਰ ਸੁਣ ਨਹੀਂ ਰਿਹਾ। ਇੱਕ ਕਿਸਾਨ ਆਗੂ ਮੌਤ ਦੇ ਮੂੰਹ ਦੇ ਵਿੱਚ ਜਾ ਰਿਹਾ ਹੌਲੀ ਹੌਲੀ ਮਰਨ ਵਰਤ ਦੇ ਚੱਲਦੇ ਹਾਂ। ਜੀ।
ਦੇਖੋ ਜੀ, ਜੋ ਸੁਪਰੀਮ ਕੋਰਟ ਦੇ ਫੈਸਲੇ ਦੀ ਅਸੀਂ ਨਿੰਦਾ ਨਹੀਂ ਕਰ ਸਕਦੇ, ਪਰ ਮੈਂ ਚਾਹੁੰਦਾ ਸਾਂ ਕਿ ਸੁਪਰੀਮ ਕੋਰਟ ਸੈਂਟਰਲ ਸਰਕਾਰ ਤੇ ਸਟੇਟ ਗੌਰਮੈਂਟ ਨੂੰ ਆਦੇਸ਼ ਦਿੰਦੀ
ਜੀ। ਜੀ।
ਕਿ ਤੁਸੀਂ ਦੋਨੋਂ ਸਰਕਾਰਾਂ ਰਲ ਕੇ ਇਹਦਾ ਮਸਲਾ ਹੱਲ ਕਰੋ,
ਜੀ।
ਜੇ ਨਹੀਂ ਕਰੋਗੇ ਤੇ ਅਸੀਂ ਤੁਹਾਡੇ ਤੇ ਐਕਸ਼ਨ ਲਵਾਂਗੇ, ਚੀਫ ਮਿਨਿਸਟਰ ਤੇ ਲਵਾਂਗੇ, ਪ੍ਰਾਈਮ ਮਿਨਿਸਟਰ ਤੇ ਲਵਾਂਗੇ।
ਜੀ। ਜੀ।
ਤਾਂ ਤੇ ਗੱਲ ਹੈਗੀ। ਇਹ ਕਹਿੰਦਾ ਅੱਛਾ ਜੀ, ਉਹਨੇ ਵਰਤ ਰੱਖਿਆ, ਹਸਪਤਾਲ ਦਾਖਲ ਕਰਾ ਦਿਓ।
ਜੀ।
ਹਸਪਤਾਲ ਨੂੰ ਦਵਾਈਆਂ ਦੇ ਕੇ ਜਿੰਦਾ ਰੱਖਣਾ ਹੈ
ਜੀ।
ਜਾਂ ਤੁਸੀਂ ਦੇ ਦੇ ਕੇ ਉਹ ਤੁਸੀਂ ਚਾਹੁੰਦੇ ਹੋ ਸ਼ਹੀਦ ਹੋਵੇ?
ਜੀ।
ਇਸ ਵਾਸਤੇ ਸੁਪਰੀਮ ਕੋਰਟ ਇਸ 'ਤੇ ਦੁਬਾਰਾ ਗੌਰ ਕਰੇ ਔਰ ਸੈਂਟਰ ਔਰ ਸਟੇਟ ਗੌਰਮੈਂਟ ਨੂੰ ਆਦੇਸ਼ ਦੇਵੇ ਫਲਾਣੀ ਤਰੀਕ ਤੱਕ ਇਹਨਾਂ ਦੀਆਂ ਮੰਗਾਂ ਮੰਨ ਕੇ ਔਰ ਇਹਨਾਂ ਨੂੰ ਫਾਰਗ ਕੀਤਾ ਜਾਏ, ਇਹਨਾਂ ਦੀਆਂ ਪੂਰੀਆਂ ਕੀਤੀਆਂ ਜਾਣ।
ਜੀ। ਆਖਰੀ ਇੱਕ ਜ਼ਰੂਰੀ ਇੱਕ ਜ਼ਰੂਰੀ ਸਵਾਲ ਸਰਨਾ ਸਾਹਿਬ, ਤੁਹਾਡੀ ਪਾਰਟੀ ਵੀ ਨਹੀਂ ਬੋਲਦੀ, ਤੁਸੀਂ ਜ਼ਰੂਰ ਇਹਦੇ ਬਾਰੇ ਬੋਲੋਗੇ। ਕੋਈ ਵੀ ਪਾਰਟੀ ਨਹੀਂ ਬੋਲਦੀ, ਕਾਂਗਰਸ ਨਹੀਂ ਬੋਲਦੀ, ਬੜਿਆਂ ਨੂੰ ਅਸੀਂ ਨਿੱਜੀ ਤੌਰ ਤੇ ਆਖਿਆ। ਪੰਜਾਬ ਦੇ ਵਿੱਚ ਇਸ ਵਾਰੀ ਸਿਰਫ ਬੀ ਐਸ ਐਫ ਨੇ ਪਾਕਿਸਤਾਨ ਬਾਰਡਰ ਤੋਂ ਸਿਰਫ ਗਿਆਰਾਂ ਮਹੀਨਿਆਂ 'ਚ ਸੱਤਰ ਹਥਿਆਰ ਫੜੇ ਨੇ ਜਿਹੜੇ ਪਾਕਿਸਤਾਨ ਦੀ ਤਰਫੋਂ ਆ ਰਹੇ ਸੀ, ਜਦੋਂ ਕਿ ਸੱਤਰ ਹਥਿਆਰ ਇੱਕ ਹਫ਼ਤੇ 'ਚ ਪੰਜਾਬ ਦੇ ਇੱਕ ਜ਼ਿਲ੍ਹੇ 'ਚ ਫੜੇ ਜਾਂਦੇ ਨੇ।
ਅੱਛਾ ਅੱਛਾ
ਇਹ ਸਾਰਾ ਅਸਲਾ ਯੂਪੀ ਤੇ ਐਮਪੀ ਤੋਂ ਆ ਰਿਹਾ। ਪੰਜਾਬ ਦੇ ਗੁਸੈਲ ਮੁੰਡਿਆਂ ਦੇ ਜਾਂ ਕੁਰਾਹੇ ਪਏ ਮੁੰਡਿਆਂ ਦੇ ਹੱਥ ਇਹ ਅਸਲਾ ਆ ਰਿਹਾ। ਲੁੱਟ ਵੱਧ ਰਹੀ ਹੈ, ਮਾਰ ਖੋਹ ਹੋ ਰਹੀ ਹੈ ਤੇ ਕੁਝ ਗਰਮ ਖਿਆਲੀ ਫਿਰ ਉਸੇ ਪਾਸੇ ਨੂੰ ਜਾ ਰਹੇ ਨੇ। ਤੁਸੀਂ ਉਸ ਵਕਤ, ਅਸੀਂ ਤਾਂ ਚਲੋ ਸਟੂਡੈਂਟ ਸੀ, ਵੇਖਿਆ ਬਹੁਤ ਸਾਰੇ ਸਿੱਖ ਮੁੰਡਿਆਂ ਨੂੰ ਬਚਾਇਆ, ਬਿਲਕੁਲ ਐਨਕਾਊਂਟਰਾਂ ਤੋਂ ਆਖਰੀ ਸਮੇਂ ਬਚਾਇਆ।
ਤੇ ਇਸ ਦੌਰਾਨ ਇਹ ਜਿਹੜਾ ਨਜਾਇਜ਼ ਅਸਲਾ ਬੀਜੇਪੀ ਦੀਆਂ ਯੂਪੀ ਤੇ ਐਮਪੀ ਸਰਕਾਰਾਂ ਦੀ ਕਿਰਪਾ ਨਾਲ ਸ਼ਰੇਆਮ ਬਣ ਰਿਹਾ, ਥਾਂ ਥਾਂ ਪਿਸਟਲ ਬਣ ਰਹੇ ਨੇ, ਯੂਪੀ ਐਮਪੀ ਚੋਂ ਆ ਰਹੇ ਨੇ, ਇਹਦੇ ਬਾਰੇ ਨਾ ਗ੍ਰਹਿ ਮੰਤਰੀ ਪੰਜਾਬ ਵਾਲਾ ਬੋਲਦਾ ਤੇ ਨਾ ਗ੍ਰਹਿ ਮੰਤਰੀ ਜਿਹੜਾ ਹੈਗਾ ਸੈਂਟਰ ਵਾਲਾ ਬੋਲਦਾ। ਭਗਵੰਤ ਮਾਨ ਸਰਕਾਰ ਇਸ ਅਸਲੇ ਬਾਰੇ ਕੁਝ ਨਹੀਂ ਬੋਲਦੀ, ਉੱਦਾਂ ਸ਼ਾਂਤੀ ਮਾਰਚ ਕਰਦੇ ਫਿਰਦੇ ਨੇ। ਇਹ ਜਿਹੜਾ ਇੰਨਾ ਨਜਾਇਜ਼ ਅਸਲਾ ਸਰਨਾ ਸਾਹਿਬ ਕਈ ਵਾਰੀ ਦਿੱਲੀ ਚੋਂ ਵੀ ਫੜਿਆ ਜਾਂਦਾ, ਜਿੰਨਾ ਪੰਜਾਬ 'ਚ ਨਜਾਇਜ਼ ਅਸਲਾ ਆ ਰਿਹਾ ਯੂਪੀ ਤੇ ਐਮਪੀ ਬੀਜੇਪੀ ਸਰਕਾਰਾਂ ਨੇ ਜਿੱਥੇ, ਇਹ ਮੁੱਦੇ ਤੇ ਤੁਸੀਂ ਕੀ ਵੇਖਦੇ ਹੋ ਕਿ ਪੰਜਾਬੀਆਂ ਦੇ ਹੱਥ ਫਿਰ ਅਸਲਾ ਫੜਾ ਕੇ ਖਾਨਾ ਜੰਗੀ ਵੱਲ ਧੱਕਿਆ ਜਾ ਰਿਹਾ, ਐਨਕਾਊਂਟਰ ਹੋ ਰਹੇ ਨੇ ਮੁੰਡਿਆਂ ਦੇ?
ਦੇਖੋ, ਜੇ ਇਹ ਗੱਲ ਸੌ ਫੀਸਦੀ ਠੀਕ ਹੈ ਜਿਹੜੀ ਤੁਸੀਂ ਕਹੀ ਹੈ,
ਜੀ।
ਤੇ ਤੁਸੀਂ ਮੈਨੂੰ ਇਹ ਦੱਸੋ, ਪੰਜਾਬ ਵਾਲਿਆਂ ਨੇ ਇੱਕ ਮਜ਼ਾਕ ਕਰਨ ਵਾਲਿਆਂ ਨੂੰ ਮੁੱਖ ਮੰਤਰੀ ਬਣਾਤਾ ਹੈ, ਉਹ ਕੀ ਰਾਜ ਕਰਨਗੇ?
ਜੀ ਜੀ।
ਹੁਣੇ ਤੁਸੀਂ ਕਹਿ ਰਹੇ ਸੀ ਕਿ ਅਨੁਪਮ ਖੇਰ ਮਜ਼ਾਕੀਆ ਫਿਲਮਾਂ 'ਚ ਲੈ ਕੇ ਪ੍ਰਾਈਮ ਮਿਨਿਸਟਰ ਬਾਈ ਐਕਸੀਡੈਂਟ ਕਰ ਰਿਹਾ ਹੈ।
ਜੀ।
ਇਹ ਇਹ ਜਿਹੇ ਜਿਹੜੇ ਬੰਦੇ ਹੋਣਗੇ, ਉਹਨਾਂ ਨੇ ਰਾਜ ਨਹੀਂ ਕਰਨਾ, ਉਹਨਾਂ ਨੇ ਲਾਅ ਐਂਡ ਆਰਡਰ the position ਨੂੰ ਬਹੁਤ ਖਰਾਬ ਕਰਕੇ ਰੱਖ ਦੇਣਾ ਹੈ।
ਹੂੰ ਜੀ। ਬਿਲਕੁਲ।
ਔਰ ਇਹਦਾ ਖਮਿਆਜਾ ਇਹ ਕਹਿਣਗੇ ਸਿੱਖਾਂ ਦੇ ਜ਼ੁਲਮ ਕਰਨ ਵਾਸਤੇ ਵੀ ਇਹ ਟੈਰਰਿਸਟ ਹੈ ਜੀ, ਫਲਾਣ ਹੈ। ਹੁਣ ਜਿਹੜੇ ਤਿੰਨ ਮੁੰਡੇ ਪੀਲੀਭੀਤ 'ਚ ਮਾਰੇ ਨੇ ਇਹਨਾਂ ਨੇ, ਉਹ ਕੋਈ ਮਾਰਨ ਵਾਲੇ ਸਨ?
ਜੀ। ਜੀ ਜੀ।
ਹਾਂਜੀ, ਉਹਨਾਂ ਦਾ ਜੋ ਅਸਰ ਕੀਤਾ ਇਹਨਾਂ ਨੇ, ਮੇਰੇ ਕੋਲ ਜਿਹੜੀ ਰਿਪੋਰਟ ਆਈ ਹੈ ਵੀ ਇੱਕ ਦਾ ਤੇ ਗਲਾ ਘੋਟ ਕੇ ਮਾਰਤਾ ਨੇ।
ਜੀ। ਜੀ। ਹਾਂ, ਜਿਹੜਾ ਛੋਟਾ ਸੀ ਸਾਰਿਆਂ ਤੋਂ।
ਹਾਂਜੀ, ਉਹਨੇ ਅਠਾਰਾਂ ਅਠਾਰਾਂ ਸਾਲ ਦੇ ਬੱਚਿਆਂ ਨੂੰ ਤੁਸੀਂ ਇਸ ਤਰ੍ਹਾਂ ਤਸੀਹੇ ਦੇ ਕੇ ਮਾਰੋਗੇ?
ਹੂੰ ਜੀ।
ਹਾਂਜੀ, ਤੁਸੀਂ ਕੀ ਸਮਝੋ ਕਿ ਅੱਗੇ ਵੀ ਜਿਹੜਾ ਵਧਿਆ ਸੀ, ਉਹ ਜਦ ਪੁਲਿਸ ਦਾ ਜ਼ੁਲਮ ਵਧਿਆ ਸੀ ਤਾਂ ਇਹ ਗੱਲ ਹੋਈ ਸੀ।
ਜੀ।
ਹੁਣ ਪੁਲਿਸ ਦੁਬਾਰਾ ਜ਼ੁਲਮ ਕਰਕੇ ਉਸ ਸਮੇਂ ਨੂੰ ਵਾਪਸ ਲਿਆਉਣਾ ਚਾਹੁੰਦੀ।
ਜੀ।
ਉਹਦੇ ਪੰਜਾਬ ਸਰਕਾਰ, ਸੈਂਟਰ ਸਰਕਾਰ ਦੋਨੋਂ ਜ਼ਿੰਮੇਵਾਰ।
ਬਿਲਕੁਲ ਸਰਨਾ ਸਾਹਿਬ, ਉਮੀਦ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਆ ਰਹੇ ਇਸ ਅਸਲੇ ਬਾਰੇ ਜ਼ਰੂਰ ਬੀਜੇਪੀ ਦੀਆਂ ਸਰਕਾਰਾਂ ਨੂੰ ਘੇਰਿਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ।
ਜ਼ਰੂਰ ਕਰਾਂਗੇ, ਜ਼ਰੂਰ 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 ਕਰਾਂਗੇ।
Thank you Sarna ਸਾਹਿਬ, ਮਿਹਰਬਾਨੀ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
Thank you.
ਸਤਿ ਸ਼੍ਰੀ ਅਕਾਲ ਜੀ। ਸੋ।